ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੈਂਗਸਟਰਵਾਦ ਨੂੰ ਬੜ੍ਹਾਵਾ ਦੇਣ ਵਾਲਾ ਅੱਜ ਇੱਕ ਪੱਖ ਤੁਹਾਡੇ ਸਾਹਮਣੇ ਮੈਂ ਹੋਰ ਰੱਖਣਾ ਹੈ। ਵੈਸੇ ਤਾਂ ਇਹ ਚਰਚਾਵਾਂ ਬਹੁਤ ਵੱਡੀਆਂ ਨੇ। ਜਦੋਂ ਇਹ ਕਿਹਾ ਜਾਂਦਾ ਵੀ ਗੈਂਗਸਟਰਾਂ ਨੂੰ ਪੈਦਾ ਕੌਣ ਕਰਦਾ, ਉਦੋਂ ਬਹੁਤ ਵੱਡੇ ਇਲਜ਼ਾਮ ਲੀਡਰਾਂ ਤੇ ਲੱਗਦੇ ਔਰ ਵੱਡੇ ਅਫਸਰਾਂ ਤੇ ਲੱਗਦੇ ਆ। ਇਹ ਸੱਚਾਈ ਹੈ। ਤੇ ਪਰ ਇੱਕ ਪੱਖ ਜਿਹੜਾ ਹੋਰ ਹੈ, ਉਹ ਇਹ ਹੈ, ਗੈਂਗਸਟਰ ਜਿਹੜੇ ਵੀ ਜੇਲ੍ਹਾਂ ਕੱਟ ਕੇ ਆਏ ਨੇ, ਬਚ ਗਏ ਮੰਨ ਕੇ ਚੱਲੋ, ਤੇ ਉਹਨਾਂ ਦੀ ਚਰਚਾ ਮੀਡੀਆ ਦੇ ਵਿੱਚ ਕੌਣ ਲੈ ਕੇ ਆਉਂਦਾ? ਜਿਹੜੇ ਆ ਪੌਡਕਾਸਟ ਕਰਦੇ ਆ। ਗੁਰਪ੍ਰੀਤ ਸੇਖੋਂ ਫਰੀਦਕੋਟ ਵਾਲੇ ਦੀ ਇੱਕ ਚਰਚਾ ਮੈਂ ਸੁਣੀ ਤੇ ਬਹੁਤ ਵੱਡੇ ਵੱਡੇ ਇਹ ਪੌਡਕਾਸਟ ਨੇ ਜਿਨ੍ਹਾਂ ਵਿੱਚ ਇਹ ਪੰਜਾਬ ਦੇ ਯੂਥ ਨੂੰ ਗਲਤ ਦਿਸ਼ਾ ਵੱਲ ਲੈ ਕੇ ਜਾ ਰਹੇ। ਜੇ ਤੁਸੀਂ ਸਹਿਮਤ ਹੋ ਨਾ ਵੀ ਗੈਂਗਸਟਰਵਾਦ ਖਤਮ ਹੋਣਾ ਚਾਹੀਦਾ, ਇਹ ਚਰਚਾਵਾਂ ਮੀਡੀਆ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਤਾਂ ਫਿਰ ਇਹ ਵੀ ਜ਼ਰੂਰੀ ਹੈ ਕਾਨੂੰਨ ਬਣੇ, ਜਿਹੜੇ ਵੀ ਪੌਡਕਾਸਟਾਂ ਵਾਲੇ ਗੈਂਗਸਟਰਾਂ ਦੀ ਇੰਟਰਵਿਊ ਜਾਂ ਪੌਡਕਾਸਟ ਕਰਦੇ ਨੇ, ਇਹਨਾਂ ਤੇ ਵੀ ਰੋਕ ਲੱਗਣੀ ਚਾਹੀਦੀ। ਹੁਣ ਜਿਹੜਾ ਗੁਰਪ੍ਰੀਤ ਸੇਖੋਂ ਹੈ, ਉਹਦੇ ਦੋ ਵਿਆਹ ਨੇ, 8-9 ਸਾਲ ਉਹ ਜੇਲ੍ਹ ਕੱਟ ਕੇ ਆਇਆ ਤੇ ਸੁੱਖਾ ਕਾਹਲਵਾਂ ਨੂੰ ਉਹਨਾਂ ਨੇ ਮਾਰਿਆ। ਇਹ ਸਾਰਾ ਕੁਝ ਉੱਥੇ ਪਿਆ, ਮੈਂ ਉਸ ਪਾਸੇ ਮੈਂ ਜਾਣਾ ਨਹੀਂ ਚਾਹੁੰਦਾ। ਅਸੀਂ ਕਿਸੇ ਕਤੀੜ ਦਾ ਜ਼ਿਕਰ ਕਰੀਏ ਜਿਨ੍ਹਾਂ ਨੇ ਪੰਜਾਬ ਦਾ ਨੁਕਸਾਨ ਕੀਤਾ ਹੋਵੇ, ਮੈਂ ਉਹਨਾਂ ਦੀ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਟੌਪਿਕ ਇਹੀ ਰੱਖਿਆ ਵੀ ਜਿਹੜੇ ਪੌਡਕਾਸਟਾਂ ਵਾਲੇ ਇਹਨਾਂ ਨੂੰ ਲੈ ਕੇ ਆਉਂਦੇ ਨੇ, ਇਹਨਾਂ ਦੀ ਦੇਣ ਕੀ ਹੈ? ਹੁਣ ਇਹ ਜਿਹੜੇ ਗੈਂਗਸਟਰ ਨੇ ਨਾ, ਰਾਜਨੀਤੀ ਵੱਲ ਮੋੜਾ ਕਰ ਰਹੇ ਨੇ ਸਮਾਜ ਸੇਵੀ ਬਣ ਕੇ। ਜਿਹੜਾ ਗੁਰਪ੍ਰੀਤ ਸੇਖੋਂ ਹੈ ਗੈਂਗਸਟਰ, ਤੇ ਇਹਦੇ ਪਿਓ ਨੇ ਭੱਠਾ ਲਾਇਆ ਤੇ ਜਿਹੜੇ ਮਜ਼ਦੂਰ ਸਨ ਉਹਨਾਂ ਨਾਲ ਇੰਨਾ ਧੱਕਾ ਕੀਤਾ, ਤੇ ਇਹ ਬੰਦਾ ਹੁਣ ਸਮਾਜ ਸੇਵੀ ਬਣ ਕੇ ਰਾਜਨੀਤੀ ਵਿੱਚ ਪੈਰ ਧਰ ਰੱਖਿਆ ਇਹਨੇ, ਜਾਣੀ ਕਿ ਰਾਜਨੀਤੀ ਵੱਲ ਆ ਕੇ ਹੁਣ ਕੁਝ ਵੱਡਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੁਧਰਨ ਦਾ ਮੌਕਾ ਦਿੱਤਾ ਜਾਵੇ ਸਾਨੂੰ, ਅਸੀਂ ਇਧਰ ਨੂੰ ਮੋੜਾ ਕੀਤਾ। ਕਾਫੀ ਕੁਛ ਇਹੋ ਜਿਹੀਆਂ ਗੱਲਾਂ। ਚਲੋ ਮੈਂ ਉਹ ਸਾਰੀ ਹਿਸਟਰੀ ਵੱਲ ਜਾਣਾ ਨਹੀਂ ਚਾਹੁੰਦਾ, ਮੈਂ ਸਿਰਫ ਇੱਥੇ ਗੱਲ ਕਰਨੀ ਚਾਹੁੰਦਾ ਵੀ ਜਿਹੜੇ ਪੌਡਕਾਸਟ ਕਰਨ ਵਾਲੇ ਬੰਦੇ ਆ, ਜਿਹੜੇ ਇੰਟਰਵਿਊ ਕਰਦੇ ਨੇ ਗੈਂਗਸਟਰਾਂ ਦੀ, ਉਹ ਸਮਾਜ ਨੂੰ ਕੀ ਦੱਸਣਾ ਚਾਹੁੰਦੇ ਆ?
ਇਹਨਾਂ ਨੇ ਕੋਈ ਚੰਗਾ ਕੰਮ ਕੀਤਾ? ਉਹ ਸ਼ਰੇਆਮ ਕਹਿ ਰਿਹਾ, ਅਸੀਂ ਯਾਰ ਕਮਾਏ ਨੇ, ਯਾਰਾਂ ਦੀ ਯਾਰੀ ਖਾਤਰ ਸੁੱਖਾ ਕਾਹਲਵਾਂ ਦਾ ਅਸੀਂ ਕਤਲ ਕੀਤਾ। ਤੇ ਇਸ ਸਮਾਜ ਨੂੰ ਕੀ ਦੱਸਣਾ ਚਾਹੁੰਦੇ ਤੁਸੀਂ? ਜਿਹੜੇ ਪੌਡਕਾਸਟਾਂ ਵਾਲੇ, ਉਹਨਾਂ ਨੂੰ ਬੇਨਤੀ ਹੈ, ਤੁਸੀਂ ਜਰਨਲਿਸਟ ਬੰਦੇ ਹੋ, ਜਾਂ ਫਿਰ ਤੁਸੀਂ ਕੁਝ ਵਿਊ ਲੈਣ ਦੀ ਖਾਤਰ, ਪੈਸੇ ਕਮਾਉਣ ਦੀ ਖਾਤਰ ਤੁਸੀਂ ਇਹ ਗੰਦ ਪਾਉਣਾ ਚਾਹੁੰਦੇ ਹੋ? ਇਹ ਵੀ ਕਾਨੂੰਨ ਇੱਕ ਬਣਨਾ ਚਾਹੀਦਾ ਵੀ ਇਹ ਜਿਹੜੇ ਪੌਡਕਾਸਟ ਕਰਦੇ ਨੇ ਗੈਂਗਸਟਰਾਂ ਦਾ, ਇਹਨਾਂ ਤੇ ਰੋਕ ਲੱਗੇ। ਇਹਦੇ ਨਾਲ ਇੱਕ ਹੋਰ ਵਿਸ਼ਾ ਵੀ ਹੈ। ਆ ਜਿਹੜੇ 15-15, 20 ਕਿੱਲੇ ਵੇਚ ਕੇ ਚਿੱਟਾ ਪੀ ਗਏ, ਮਾਂ ਪਿਓ ਨੂੰ ਕੁੱਟਦੇ ਰਹੇ, ਤੇ ਉਹ ਹੁਣ ਰੋ ਰੋ ਕੇ ਮੀਡੀਆ ਸਾਹਮਣੇ ਆਉਂਦੇ ਆ। ਕੀ ਮੋਟੀਵੇਸ਼ਨ ਮਿਲਣੀ ਹੈ ਕੋਈ ਨੌਜਵਾਨਾਂ ਨੂੰ ਇਹ? ਮੇਰੀ ਮਾਂ ਦੀਆਂ ਮੈਂ ਵਾਲੀਆਂ ਵੇਚਤੀਆਂ, ਮੇਰੀ ਮਾਂ ਨੂੰ ਮੈਂ ਕੁੱਟ ਕੇ ਭੱਜਿਆ, ਮੈਂ ਜ਼ਮੀਨ ਵੇਚ ਕੇ ਖਾ ਗਿਆ, ਮੈਂ ਚਿੱਟਾ ਪੀ ਗਿਆ। ਇਦਾਂ ਦੇ ਪੌਡਕਾਸਟ ਕਰ ਕਰਕੇ ਇਹ ਹਰਾਮਖੋਰ ਪੰਜਾਬ ਦੇ ਯੂਥ ਵਿੱਚ ਕੀ ਪ੍ਰਚਾਰ ਕਰਨਾ ਚਾਹੁੰਦੇ ਆ? ਇਹ ਬਹੁਤ ਵੱਡਾ ਪੱਖ ਹੈ ਗੈਂਗਸਟਰਵਾਦ ਨੂੰ ਬੜ੍ਹਾਵਾ ਦੇਣਾ। ਤੇ ਇਹ ਫੁਕਰੀਆਂ ਕੀ ਮਾਰ ਰਹੇ ਨੇ? ਅਸੀਂ ਤਾਂ ਯਾਰ ਕਮਾਏ ਆ, ਯਾਰ ਭਰਾਵਾਂ ਖਾਤਰ ਖੜ੍ਹੇ ਸੀ ਅਸੀਂ, ਅੱਜ ਵੀ ਭਰਾਵਾਂ ਖਾਤਰ ਖੜ੍ਹੇ। ਹੁਣ ਇਹਦਾ ਮਤਲਬ ਜਿਹੜਾ ਬੰਦਾ ਗੈਂਗਸਟਰ ਬਣ ਕੇ ਇਲੈਕਸ਼ਨ ਲੜੂਗਾ, ਉਹਦੇ ਨਾਲ ਹੋਰ ਕਿੱਦਾਂ ਦੇ ਬੰਦੇ ਹੋਣਗੇ, ਉਹ ਕਿੱਦਾਂ ਦੀ ਗੁੰਡਾਗਰਦੀ ਕਰਨਗੇ, ਉਹਨਾਂ ਦੀ ਦਹਿਸ਼ਤ ਕਿੱਦਾਂ ਪਊਗੀ? ਤੁਸੀਂ ਤਰਨ ਤਾਰਨ ਜਿਹੜੀ ਜਿਮਨੀ ਚੋਣ ਹੋਈ ਹੈ, ਉੱਥੇ ਅੰਮ੍ਰਿਤਪਾਲ ਬਾਠ, ਉਹਦੀ ਸੱਸ, ਇਹ ਕਹਿ ਲਈਏ, ਕੀ ਸੀ ਨਾਂ ਉਹਦਾ? ਸੁਖਵਿੰਦਰ ਕੌਰ, ਪ੍ਰਿੰਸੀਪਲ ਸੀ ਉਹ। ਉਹਨੇ ਕਿਹਾ ਕਿ ਮੈਂ ਇੱਕ ਧਰਮੀ ਫੌਜੀ ਦੀ ਪਤਨੀ ਹਾਂ, ਤੇ ਬਾਦਲ ਕਿਆਂ ਨੇ ਉਹਨੂੰ ਇਲੈਕਸ਼ਨ ਲੜਾਈ। ਤੇ ਉੱਥੇ ਮੁਕਾਬਲਾ ਕੀ ਸੀਗਾ? ਦੂਜੇ ਨੰਬਰ ਤੇ ਅੰਮ੍ਰਿਤਪਾਲ ਬਾਠ, ਜਿਹੜਾ ਕੈਨੇਡਾ ਵਿੱਚ ਰਹਿੰਦਾ ਗੈਂਗਸਟਰ, ਉਹਦੀ ਸੱਸ ਦੂਜੇ ਨੰਬਰ ਤੇ ਸੀ, ਉਹਦੀ ਸੱਸ ਦੂਜੇ ਨੰਬਰ ਤੇ ਸੀ। ਉੱਥੋਂ ਜਿੱਤ ਵੀ ਸਕਦੇ ਸੀ, ਇਹ ਕੋਈ ਵੱਡੀ ਗੱਲ ਨਹੀਂ। ਇਹ ਤਾਂ ਗੱਲ ਕਰ, ਮੌਜੂਦਾ ਸਰਕਾਰ ਸੀ, ਭਗਵੰਤ ਮਾਨ ਸਾਹਿਬ ਨੇ ਵਧੀਆ ਤਰੀਕੇ ਨਾਲ ਉਹ ਇਲੈਕਸ਼ਨ ਜਿੱਤੀ ਹੈ, ਲੋਕਾਂ ਨੂੰ ਸਮਝਾਇਆ ਗਿਆ। ਤੇ ਹੁਣ ਜੇ ਉਦਾਂ ਦੇ ਬੰਦੇ ਇਲੈਕਸ਼ਨ ਜਿੱਤ ਜਾਣਗੇ ਜਾਂ ਸੇਖੋਂ ਵਰਗੇ ਜਿਹੜੇ ਹੁਣ ਸਮਾਜ ਸੇਵੀ ਬਣ ਕੇ ਸਾਹਮਣੇ ਆ ਰਹੇ ਨੇ, ਇਹਦਾ ਮਤਲਬ ਜੇ ਪੰਜਾਬ ਸਰਕਾਰ ਗੈਂਗਸਟਰਵਾਦ ਨੂੰ ਖਤਮ ਕਰਨ ਵਾਸਤੇ ਮੁਹਿੰਮ ਚਲਾ ਰਹੀ ਹੈ, ਤਾਂ ਫਿਰ ਤੁਸੀਂ ਗੈਂਗਸਟਰਵਾਦ ਨੂੰ ਬੜ੍ਹਾਵਾ ਦੇਣਾ। ਜੇ 20-30 ਗੈਂਗਸਟਰ ਪੰਜਾਬ ਦੀ ਵਿਧਾਨ ਸਭਾ ਦੀ ਇਲੈਕਸ਼ਨ ਜਿੱਤ ਜਾਣ, ਮੰਨ ਕੇ ਚੱਲੋ, ਤੇ ਫਿਰ ਕੀ ਹੋਊਗਾ ਇੱਥੇ, ਤੁਸੀਂ ਸਮਝ ਸਕਦੇ ਹੋ, ਸੋਚ ਸਕਦੇ ਹੋ? ਜਿਹੜੇ ਬੰਦੇ ਕਿਸੇ ਪਾਵਰ ਤੋਂ ਬਿਨਾਂ ਸ਼ਰੇਆਮ ਬੰਦਾ ਮਾਰ ਸਕਦੇ ਨੇ, ਪੁਲਿਸ ਦੀ ਕਸਟਡੀ ਦੇ ਵਿੱਚ ਸੁੱਖਾ ਕਾਹਲਵਾਂ ਨੂੰ ਮਾਰਿਆ ਸੀ ਇਹਨਾਂ ਨੇ, ਪੁਲਿਸ ਦੀ ਕਸਟਡੀ ਦੇ ਵਿੱਚ।
ਤੇ ਜੇ ਇਹ ਬੰਦੇ ਬਿਨਾਂ ਪਾਵਰ ਤੋਂ ਇੱਕ ਬੰਦੇ ਨੂੰ ਸ਼ਰੇਆਮ ਮਾਰ ਸਕਦੇ, ਜੇ ਪਾਵਰ ਵਿੱਚ ਆ ਗਏ ਤਾਂ ਬੰਦੇ ਕੀ ਕਰਨਗੇ? ਕਦੇ ਸੋਚੋਗੇ? ਇਹ ਕਿਸੇ ਪੋਲੀਟੀਕਲ ਪਾਰਟੀ ਨੇ ਨਹੀਂ ਸੋਚਣਾ। ਜੇ ਤੁਸੀਂ ਕਹੋਗੇ ਵੀ ਕੋਈ ਪਾਰਟੀ ਸੋਚੂਗੀ, ਇਹ ਪੰਜਾਬ ਦੇ ਲੋਕਾਂ ਨੇ ਸੋਚਣਾ। ਵੋਟਾਂ ਤੁਸੀਂ ਪਾਉਣੀਆਂ ਨੇ। ਵੀ ਜਿਹੜੇ ਬੰਦੇ ਗੈਂਗਸਟਰ ਬਣ ਕੇ ਪੁਲਿਸ ਦੀ ਕਸਟਡੀ ਦੇ ਵਿੱਚ ਇੱਕ ਬੰਦੇ ਨੂੰ ਮਾਰ ਸਕਦੇ ਨੇ, ਹੱਥਕੜੀ ਲੱਗੀ ਵਾਲੇ ਨੂੰ, ਜੇ ਇਹ ਬੰਦੇ ਪਾਵਰ ਵਿੱਚ ਆ ਗਏ ਤਾਂ ਤੁਹਾਡਾ ਕੀ ਹਸ਼ਰ ਹੋਊਗਾ, ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਸਭ ਤੋਂ ਘਿਨਾਉਣਾ ਕੰਮ ਇਹ ਪੌਡਕਾਸਟਾਂ ਵਾਲੇ, ਸੋਸ਼ਲ ਮੀਡੀਆ ਵਾਲੇ ਕਰ ਰਹੇ ਆ ਇਸ ਵਕਤ। ਤੁਸੀਂ ਖੋਲ੍ਹ ਕੇ ਦੇਖ ਲਓ, ਲਿਸਟਾਂ ਆ ਜਾਣਗੀਆਂ। ਉਹ ਕਿੱਦਾਂ ਦੱਸ ਰਹੇ ਨੇ ਅਸੀਂ ਕਿੱਦਾਂ ਜੇਲ੍ਹ ਦੇ ਵਿੱਚ ਤਾਲਾ ਤੋੜਿਆ, ਕਿੱਦਾਂ ਅਸੀਂ ਪੁਲਿਸ ਦੀ ਵਰਦੀ ਪਾਈ, ਕਿੱਦਾਂ ਭੱਜੇ ਅਸੀਂ, ਕਿੰਨੇ ਲੱਖ ਰੁਪਈਆ ਅਸਲਾ ਖਰੀਦਣ ਤੇ ਲੱਗਾ, ਕਿੱਥੇ ਕਿੱਥੇ ਰਹੇ ਅਸੀਂ, ਕਿੱਦਾਂ ਕਿਸੇ ਦੀ ਗੱਡੀ ਲੁੱਟੀ, ਕਿੱਦਾਂ ਕਿੰਨੀਆਂ ਸਾਡੇ ਕੋਲੇ ਡੁਪਲੀਕੇਟ ਫੇਕ ਨੰਬਰ ਪਲੇਟਾਂ ਸੀ ਗੱਡੀ ਤੇ ਲਾਉਣ ਦਾ, ਸਾਰਾ ਕੁਝ ਦੱਸ ਰਿਹਾ, ਸੇਖੋਂ ਦੱਸ ਰਿਹਾ ਇਹਦੇ ਵਿੱਚ। ਇਹ ਕੋਈ ਬਹਾਦਰੀ ਹੈ? ਤੇ ਹੁਣ ਉਹ ਕਹਿੰਦਾ ਮੈਨੂੰ ਮੌਕਾ ਦਿਓ। ਅੱਛਾ, ਇਹ ਦੇਖੋ ਕਿੱਦਾਂ ਇਮੋਸ਼ਨਲ ਕਰਦੇ ਨੇ। ਕਹਿੰਦਾ 700-800 ਕਿਤਾਬ ਪੜ੍ਹਤੀ ਮੈਂ ਜੇਲ੍ਹ ਵਿੱਚ ਬੈਠੇ ਨੇ। ਫਿਰ ਕਹਿੰਦਾ 8-8 ਘੰਟੇ ਮੈਂ ਬਾਣੀ ਪੜ੍ਹਦਾ ਰਿਹਾ। ਦੇਖੋ ਤੁਸੀਂ, ਕਹਿੰਦਾ ਮੇਰੇ ਪੰਜ ਬਾਣੀਆਂ, ਰਹਿਰਾਸ, 1600 ਸਾਰਾ ਕੁਛ ਕੰਠ ਹੈ। ਹੁਣ ਦਾੜ੍ਹੀ ਕੇਸ ਰੱਖ ਲਏ, ਹੁਣ ਅਕਾਲੀ ਬਣ ਜਾਣਾ। ਇੱਕ ਮੈਂ ਪਹਿਲਾਂ ਗੱਲ ਕਹੀ ਹੋਈ ਹੈ ਵੀ ਲੁੱਚਾ, ਲੰਡਾ, ਡਾਕੂ, ਧਾੜਵੀ, ਲੁਟੇਰਾ, ਉਹਦੀ ਲਾਸਟ ਵਿੱਚ ਪਨਾਹ ਕਿੱਥੇ ਹੁੰਦੀ ਹੈ? ਰਾਜਨੀਤੀ ਵਿੱਚ। ਸ਼ਰਨ ਕਿੱਥੇ ਲੈਣੀ ਹੈ? ਰਾਜਨੀਤੀ ਵਿੱਚ ਆ ਕੇ ਉਹਨੇ ਲੈਣੀ। ਇਹ ਉਹ ਲੋਕ ਨੇ। ਇਹ ਗੱਲਾਂ ਕੌੜੀਆਂ ਨੇ। ਕੋਈ ਵੀ ਪੋਲੀਟੀਕਲ ਪਾਰਟੀ ਤੁਹਾਨੂੰ ਇਹ ਨਹੀਂ ਕਹੂਗੀ ਵੀ ਸਾਡਾ ਬੰਦਾ ਮਾੜਾ ਹੈ। ਉਹਨਾਂ ਨੂੰ ਤਾਂ ਜਿੱਤਿਆ ਹੋਇਆ ਬੰਦਾ ਚਾਹੀਦਾ। ਇਹ ਪੰਜਾਬ ਦੇ ਲੋਕੋ, ਤੁਸੀਂ ਵੋਟਾਂ ਪਾਉਣੀਆਂ ਨੇ, ਤੁਸੀਂ ਸੋਚਣਾ ਵੀ ਅਸੀਂ ਕਿੱਦਾਂ ਦੇ ਕੈਂਡੀਡੇਟ ਚੁਣਨੇ, ਕਿੱਦਾਂ ਦੇ ਉਮੀਦਵਾਰ ਅਸੀਂ ਚੁਣਨੇ, ਅਸੀਂ ਕਿੱਦਾਂ ਦੇ ਲੋਕ ਜਿਤਾ ਕੇ ਵਿਧਾਨ ਸਭਾ ਵਿੱਚ ਭੇਜਣੇ, ਇਹ ਤੁਸੀਂ ਸੋਚਣਾ। ਹੁਣ ਜਿਹੜਾ ਗੁਰਪ੍ਰੀਤ ਸੇਖੋਂ ਦਾ ਤੁਸੀਂ ਪੌਡਕਾਸਟ ਸੁਣ ਕੇ ਦੇਖ ਲਓ, ਉਹ ਕਿੱਦਾਂ ਦੀਆਂ ਗੱਲਾਂ ਕਰ ਰਿਹਾ, ਸੁਣ ਕੇ ਦੇਖ ਲਿਓ ਤੁਸੀਂ ਚੰਗੀ ਤਰ੍ਹਾਂ। ਇਦਾਂ ਦੇ ਬੰਦੇ ਰਾਜਨੀਤੀ ਵਿੱਚ ਆਉਣਗੇ ਤਾਂ ਤੁਸੀਂ ਇਹ ਦੱਸੋ ਵੀ ਸਾਬਤ ਕੀ ਕਰਨਾ ਚਾਹੁੰਦੇ ਹੋ? ਜਿਹੜੇ ਬੰਦੇ ਪੌਡਕਾਸਟ ਕਰਦੇ ਆ, ਇੰਟਰਵਿਊ ਉਹਨਾਂ ਦੀ ਕਰਦੇ ਆ, ਉਹ ਦੱਸਣ ਵੀ ਸਮਾਜ ਨੂੰ ਤੁਸੀਂ ਕੀ ਦੇਣਾ ਚਾਹੁੰਦੇ ਹੋ, ਜਾਂ ਜਿਨ੍ਹਾਂ ਗੈਂਗਸਟਰਾਂ ਤੁਸੀਂ ਪੌਡਕਾਸਟ ਕਰਦੇ ਹੋ, ਇੰਟਰਵਿਊ ਕਰਦੇ ਹੋ, ਇਹਨਾਂ ਦੀ ਸਮਾਜ ਨੂੰ ਦੇਣ ਕੀ ਹੈ? ਉਹ ਸ਼ਰੇਆਮ ਬੰਦਾ ਕਹਿ ਰਿਹਾ, ਸ਼ਰੇਆਮ।
ਹੁਣ ਤੁਸੀਂ ਅੰਦਾਜ਼ਾ ਲਾ ਲਓ, ਮੈਂ ਜਦੋਂ ਟਾਈਮ ਮਿਲਦਾ ਕੋਈ ਨਾ ਕੋਈ ਵੀਡੀਓ ਮੈਨੂੰ ਭੇਜ ਦਿੰਦੇ ਨੇ, ਮੈਂ ਤਾਂ ਸੁਣਦਾ, ਉਹ ਵੀ ਜਦੋਂ ਗੱਲ ਕਰਨੀ ਹੁੰਦੀ ਹੈ। ਅਦਰਵਾਇਜ਼ ਅਸੀਂ ਇਹਨਾਂ ਤੋਂ ਲੈਣਾ ਕੀ ਹੈ? ਪਰ ਪੰਜਾਬ ਲਈ ਜਦੋਂ ਗੱਲ ਕਰਨੀ ਉਦੋਂ ਜ਼ਰੂਰੀ ਹੁੰਦਾ। ਇਹ ਹੁਣ ਤੁਸੀਂ ਸੋਚਣਾ ਵੀ ਜਿਹੜੇ ਬੰਦੇ ਕਿਸੇ ਬਿਨਾਂ ਪਾਵਰ ਤੋਂ ਗੁੰਡਾਗਰਦੀ ਕਰਨ ਵਾਲੇ ਜੇਲ੍ਹ ਤੋੜ ਕੇ ਭੱਜ ਸਕਦੇ ਨੇ, ਸ਼ਰੇਆਮ ਬੰਦਾ ਮਾਰ ਸਕਦੇ ਨੇ, ਲੁੱਟਾਂ ਖੋਹਾਂ ਕਰ ਸਕਦੇ ਨੇ, ਤੇ ਜੇ ਉਹ ਬੰਦੇ ਪਾਵਰ ਵਿੱਚ ਆ ਜਾਣ ਕਦੇ ਤੇ ਉਹ ਕੀ ਕਰ ਸਕਦੇ ਨੇ, ਤੁਸੀਂ ਇਹ ਸੋਚਿਓ। ਤੁਹਾਡਾ ਕੀ ਹਸ਼ਰ ਹੋਊਗਾ, ਇਹ ਸੋਚਿਓ ਕਦੇ। ਇਹ ਸੱਚਾਈ ਹੈ। ਤੁਸੀਂ ਵੋਟਾਂ ਪਾਉਣੀਆਂ ਨੇ। ਜਿਹੜੀ ਵੀ ਪੋਲੀਟੀਕਲ ਪਾਰਟੀ ਪੰਜਾਬ ਦੇ ਵਿੱਚ ਹੈਗੀ ਹੈ, ਉਹਨੇ ਕਦੇ ਨਹੀਂ ਕਹਿਣਾ ਵੀ ਸਾਡਾ ਕੈਂਡੀਡੇਟ ਗਲਤ ਹੈ। ਉਹਨਾਂ ਕੋਲੇ ਵਧੀਆ ਸਰਫ ਹੈ, ਵਧੀਆ ਆਟੋਮੈਟਿਕ ਮਸ਼ੀਨ ਹੈ ਕੱਪੜੇ ਧੋਣ ਵਾਲੀ, ਪਾ ਕੇ ਕੌਲੀ ਸਰਫ ਦੀ ਉਹਨੂੰ ਧੋ ਕੇ ਦੁੱਧ ਧੋਤਾ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੇਣਾ। ਉਹਦਾ ਅੰਦਰ ਕੀ ਹੈ, ਕਿਰਦਾਰ ਕੀ ਹੈ, ਜਦੋਂ ਤੁਹਾਡੇ ਵਿੱਚ ਵਿਚਰੂਗਾ ਨਾ, ਉਹਦਾ ਸਵਾਦ ਫੇਰ ਆਉਣਾ। ਅਸੀਂ ਸੋਚੀਏ ਵੀ ਅਸੀਂ ਕਿਹੋ ਜਿਹਾ ਉਮੀਦਵਾਰ ਚੁਣਨਾ ਹੈ ਵਿਧਾਨ ਸਭਾ ਦੇ ਵਿੱਚ, ਉਹ ਕਿਹੜੇ ਲੋਕ ਹੈ ਜਿਹੜੇ ਪੰਜਾਬ ਦੀ ਗੱਲ ਕਰਨ, ਸਾਡੇ ਯੂਥ ਨੂੰ ਸੰਭਾਲ ਸਕਣ, ਨਸ਼ਿਆਂ ਤੋਂ ਖਹਿੜਾ ਛੁੱਟ ਜੇ, ਗੈਂਗਸਟਰਵਾਦ ਦਾ ਖਾਤਮਾ ਹੋ ਜੇ। ਇਹ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।